ਫਾਜ਼ਿਲਕਾ ਦੇ ਵਿੱਚ ਪਿਛਲੇ ਚਾਰ ਸਾਲ ਤੋਂ ਆਪਣੀਆਂ ਸੇਵਾਵਾਂ ਦੇ ਰਹੇ ਸੀਜ਼ਰ ਰਿਦਮ ਸੈਲੂਨ ਵੱਲੋਂ ਹੁਣ ਸੈਲੂਨ ਨੂੰ ਅਕੈਡਮੀ ਦੇ ਵਿੱਚ ਤਬਦੀਲ ਕੀਤਾ ਜਾ ਰਿਹਾ ਹੈ। ਇੱਥੇ ਹੁਣ ਸਟੂਡੈਂਟਸ ਨੂੰ ਹੇਅਰ ਅਤੇ ਮੇਕਅਪ ਦੇ ਬਾਰੇ ਪੂਰਾ ਡਿਪਲੋਮਾ ਕਰਵਾਇਆ ਜਾਏਗਾ। ਇਸ ਦੀ ਜਾਣਕਾਰੀ ਸੈਲੂਨ ਦੇ ਸੰਚਾਲਕ ਗੁਰਜੋਤ ਚਾਵਲਾ ਵੱਲੋਂ ਦਿੱਤੀ ਗਈ ਹੈ। ਉਹਨਾਂ ਨੇ ਦੱਸਿਆ ਕਿ ਉਹਨਾਂ ਦੇ ਸੈਲੂਨ ਦੇ ਵਿੱਚ ਪਹਿਲਾਂ ਹੀ ਕਾਫੀ ਸੁਵਿਧਾਵਾਂ ਉਪਲਬਧ ਹੈ ਅਤੇ ਹੁਣ ਸੈਲੂਨ ਨੂੰ ਅਕੈਡਮੀ ਦੇ ਵਿੱਚ ਤਬਦੀਲ ਕੀਤਾ ਜਾ ਰਿਹਾ ਹੈ। ਜੇਕਰ ਕੋਈ ਵੀ ਵਿਦਿਆਰਥੀ ਇੱਥੇ ਹੇਅਰ ਅਤੇ ਮੇਕਅਪ ਦਾ ਕੰਮ ਸਿੱਖਣਾ ਚਾਹੁੰਦਾ ਹੈ ਤਾਂ ਉਹਨਾਂ ਦੇ ਨਾਲ ਸੰਪਰਕ ਕੀਤਾ ਜਾ ਸਕਦਾ ਹੈ। ਉਹਨਾਂ ਨੇ ਦੱਸਿਆ ਕਿ ਜੇਕਰ ਤੁਸੀਂ ਬਾਹਰ ਜਾਣਾ ਹੈ ਜਾਂ ਫਿਰ ਹੇਅਰ ਐਂਡ ਮੇਕਅਪ ਦੇ ਖੇਤਰ ਦੇ ਵਿੱਚ ਵਧੀਆ ਜਾਣਕਾਰੀ ਹਾਸਿਲ ਕਰਨੀ ਹੈ ਜਾਂ ਫਿਰ ਕੋਈ ਕੋਰਸ ਕਰਨਾ, ਤਾਂ ਉਹਨਾਂ ਦੇ ਨਾਲ ਸੰਪਰਕ ਕੀਤਾ ਜਾ ਸਕਦਾ ਹੈ। ਸਕਰੀਨ ਤੇ ਉਹਨਾਂ ਦੇ ਨੰਬਰ ਡਿਸਪਲੇ ਹੋ ਰਹੇ ਹਨ। ਆਓ ਉਹਨਾਂ ਕੋਲ ਲੈ ਚੱਲਦੇ ਹਾਂ ਤੇ ਜਾਣਦੇ ਹਾਂ ਕਿ ਉਹਨਾਂ ਵੱਲੋਂ ਕਿਸ ਤਰ੍ਹਾਂ ਦੇ ਕੋਰਸ ਦੀ ਸ਼ੁਰੂਆਤ ਕੀਤੀ ਗਈ ਹੈ। ਤੁਹਾਨੂੰ ਦੱਸ ਦਈਏ, ਫਾਜ਼ਿਲਕਾ ਦੇ ਸ਼੍ਰੀ ਰਾਮ ਮੰਦਿਰ ਦੀ ਬੈਕ ਸਾਈਡ ਤੇ ਇਹ ਸੈਲੂਨ ਬਣਿਆ ਹੋਇਆ ਹੈ, ਜਿੱਥੇ ਪਹਿਲੇ ਹੀ ਪੂਰੀਆਂ ਸੁਵਿਧਾਵਾਂ ਦਿੱਤੀਆਂ ਜਾ ਰਹੀਆਂ ਹੈ ਅਤੇ ਹੁਣ Advance Diploma in Hair and Makeup ਦੀ ਸ਼ੁਰੂਆਤ ਕਰ ਦਿੱਤੀ ਗਈ ਹੈ। ਇੱਕ ਹੋਰ ਜਾਣਕਾਰੀ ਅਸੀਂ ਤੁਹਾਨੂੰ ਦੇ ਦਈਏ, ਇਹਨਾਂ ਦਾ ਇੰਸਟਾਗ੍ਰਾਮ ਤੇ ਵੀ ਪੇਜ ਬਣਿਆ ਹੋਇਆ ਹੈ, ਉੱਥੇ ਜਾ ਕੇ ਵੀ ਪੂਰੀ ਜਾਣਕਾਰੀ ਹਾਸਿਲ ਕੀਤੀ ਜਾ ਸਕਦੀ ਹੈ।
ਮੈਂ ਗੁਰਜੋਤ ਚਾਵਲਾ, ਸੀਜ਼ਰ ਰਿਦਮ ਸਲੂਨ ਤੋਂ।
ਅ, ਜੀ ਸਰ, ਕਿਸ ਤਰ੍ਹਾਂ ਦੀ ਸ਼ੁਰੂਆਤ ਤੁਸੀਂ ਕਰ ਰਹੇ ਹੋ ਜੀ ਅੱਜ?
ਸਰ, ਆਪਣਾ ਚਾਰ ਸਾਲ ਤੋਂ ਪਹਿਲਾਂ ਹੀ ਇੱਕ ਸਲੂਨ ਚੱਲ ਰਿਹਾ, ਸੀਜ਼ਰ ਰਿਦਮ ਸਲੂਨ, ਤੇ ਆਪਾਂ ਨੂੰ ਕੁਝ ਟਾਈਮ ਤੋਂ ਨਾ ਡਿਮਾਂਡ ਆ ਰਹੀ ਸੀ ਕਿ ਤੁਸੀਂ ਵੀ ਕੰਮ ਸਿਖਾਓ, ਤੇ ਇਸ ਨੂੰ ਦੇਖਦੇ ਹੋਏ ਆਪਾਂ ਇੱਕ ਅਕੈ ਸਲੂਨ ਨੂੰ ਅਕੈਡਮੀ ਦੇ ਅੰਦਰ ਕਨਵਰਟ ਕਰਨ ਜਾ ਰਹੇ ਹਾਂ। ਤੇ ਜਿਹਨੇ ਵੀ ਕੰਮ ਸਿੱਖਣਾ ਹੈ ਜਾਂ ਹੇਅਰ ਦਾ, ਮੇਕਅਪ ਦਾ, ਔਰ ਜਿਹਨੇ ਬਾਹਰ ਜਾਣਾ ਸਟੂਡੈਂਟ ਨੇ, ਤੇ ਉਹਦੇ ਲਈ ਬਹੁਤ ਅੱਛਾ ਸਕਿੱਲ ਹੈ ਤੇ ਬਾਹਰ ਜਾ ਕੇ ਉਹ ਈਜ਼ੀਲੀ ਜੋਬ ਵੀ ਕਰ ਸਕਦਾ ਹੈ।
ਅ, ਕਿਸ ਤਰ੍ਹਾਂ ਦੀ ਸਰ ਟ੍ਰੇਨਿੰਗ ਤੁਹਾਡੇ ਵੱਲੋਂ ਦਿੱਤੀ ਜਾਏਗੀ ਬੱਚਿਆਂ ਨੂੰ ਜਾਂ ਸਟੂਡੈਂਟਸ ਨੂੰ?
ਦੇਖੋ ਜੀ, ਹੇਅਰ ਦੇ ਅੰਦਰ ਬੱਚਿਆਂ ਨੂੰ ਐਡਵਾਂਸ ਕੈਮੀਕਲ ਵਰਕ ਜਿਵੇਂ ਹੁੰਦਾ, ਕਲਰ ਹੁੰਦਾ, ਬੋਟੋਕਸ ਹੁੰਦਾ, ਰਿਬੌਂਡਿੰਗ, ਸਮੂਥਨਿੰਗ, ਕੈਰਾਟਿਨ, ਹਰ ਇੱਕ ਚੀਜ਼ ਅੱਛੀ ਤਰੀਕੇ ਦੱਸੀ ਜਾਏਗੀ। ਪ੍ਰੋਫੈਸ਼ਨਲ ਵੇ ਨਾਲ ਸਿਖਾਇਆ ਜਾਏਗਾ ਸਾਰਾ ਕੁਝ ਤੇ ਕਟਿੰਗ ਵਗੈਰਾ ਹੋ ਗਿਆ, A to Z ਸਭ ਸਿਖਾਇਆ ਜਾਏਗਾ, ਨਾਲ ਮੇਕਅਪ ਦਾ ਕੰਮ ਵੀ ਸਿਖਾਇਆ ਜਾਏਗਾ।
ਅ, ਜੇ ਆਪਾਂ ਗੱਲ ਕਰੀਏ ਤਾਂ ਸਰ, ਕਿਵੇਂ ਮਨ ਦੇ ਵਿੱਚ ਆਇਆ ਵੀ ਇਸ ਤਰ੍ਹਾਂ ਦਾ ਕੰਮ ਵੀ ਕਰਨਾ ਚਾਹੀਦਾ ਹੈ, ਵੀ ਬੱਚਿਆਂ ਨੂੰ ਸਿਖਾਉਣਾ ਚਾਹੀਦਾ ਹੈ ਕੁਛ ਨਾ ਕੁਛ?
ਦੇਖੋ, ਕੁਝ ਟਾਈਮ ਤੋਂ ਜਿੱਦਾਂ ਕਾਲਸ ਆ ਰਹੇ ਸੀ ਕਿ ਵੀ ਕੰਮ ਸਿੱਖਣਾ ਚਾਹੁੰਦੇ ਹਾਂ ਅਸੀਂ, ਤੇ ਪਹਿਲਾਂ ਅਸੀਂ ਸੋਚਿਆ ਨਹੀਂ ਸੀ ਇਸ ਬਾਰੇ। ਅੱਜ ਅਸੀਂ ਸੋਚ ਰਹੇ ਹਾਂ ਕਿ ਵੀ ਚਲੋ ਕੰਮ ਸਿਖਾਇਆ ਜਾਵੇ। ਜਦੋਂ ਕਾਲਸ ਹੀ ਕਾਫੀ ਆਉਣ ਲੱਗ ਪਏ ਤੇ ਅਸੀਂ ਕਿਹਾ ਚਲੋ ਸਿਖਾ ਦਈਏ ਬੱਚਿਆਂ ਨੂੰ ਵੀ, ਤੇ ਬਾਹਰ ਜਾਣਾ ਚਾਹੁੰਦੇ ਨੇ ਜਾਂ ਕਿਸੇ ਨੇ ਲੋਕਲ ਕੰਮ ਕਰਨਾ ਹੈ, ਜੋਬ ਕਰਨਾ ਚਾਹੁੰਦੇ ਨੇ ਫਾਜ਼ਿਲਕਾ ਤੋਂ ਬਾਹਰ ਵੀ, ਔਰ ਆਪਣਾ ਸਲੂਨ ਵੀ ਕਰ ਸਕਦੇ ਨੇ ਕੱਲ੍ਹ ਨੂੰ ਆਪਣਾ।
ਅ, ਖਾਸ ਕੀ ਰਹੇਗਾ ਸਰ ਬੱਚਿਆਂ ਵਾਸਤੇ? ਕੀ ਖਾਸ ਉਹਨਾਂ ਨੂੰ ਸਿਖਾਇਆ ਜਾਏਗਾ ਇੱਥੇ ਆ ਕੇ ਜੋ ਆਉਂਦੇ ਨੇ ਬੱਚੇ ਤਾਂ?
ਖਾਸ ਤੇ ਇਹ ਜੀ, ਪ੍ਰੋਫੈਸ਼ਨਲ ਵੇ ਨਾਲ, ਜਿਵੇਂ ਹੁਣ ਥੋੜ੍ਹਾ ਬਹੁਤ ਕੰਮ ਜਿਵੇਂ ਕਿਤੇ ਵੀ ਸਿਖਾ ਲੈਂਦੇ ਨੇ ਪਾਰਲਰ 'ਚ, ਇੱਕ ਸਲੂਨ ਸੀ, ਇਹਨੂੰ ਆਪਾਂ ਅਕੈਡਮੀ 'ਚ ਤਾਂ ਲੈ ਕੇ ਜਾ ਰਹੇ ਹਾਂ ਕਿ ਇੱਕ ਪ੍ਰੋਫੈਸ਼ਨਲ ਵੇ ਨਾਲ ਸਿਖਾਇਆ ਜਾਵੇ। ਐਦਾਂ ਹੀ ਜਿਵੇਂ ਦੋ ਚਾਰ ਮਹੀਨੇ ਉੱਦਾਂ ਪ੍ਰੋਪਰ ਕੰਮ ਸਿਖਾਇਆ ਜਾਏਗਾ। ਬੱਚਾ ਜਿੰਨੇ ਦੇਰ ਨਹੀਂ ਸਿੱਖਦਾ, ਉਹਨੂੰ ਪ੍ਰੋਪਰ ਟ੍ਰੇਨਿੰਗ ਦੇਵਾਂਗੇ।
ਸਰ, ਐਡਰੈਸ ਵੀ ਸਾਡੇ ਦਰਸ਼ਕਾਂ ਨੂੰ ਜ਼ਰੂਰ ਦੱਸਿਆ ਜਾਵੇ, ਕੀ ਐਡਰੈਸ ਕੀ ਹੈ ਆਪਣੇ ਸਲੂਨ ਦਾ ਜੀ?
ਬਿਲਕੁਲ ਜੀ, ਆਪਣਾ ਬੈਕ ਸਾਈਡ ਸ਼੍ਰੀ ਰਾਮ ਮੰਦਿਰ, ਸਚਦੇਵਾ street, Caesar rhythm salon.
Contact number? Contact number sir?
ਆਪਣਾ ਕੰਟੈਕਟ ਨੰਬਰ ਹੈ double nine double eight double three six three four seven। ਦੂਸਰਾ ਆਪਣਾ ਕੰਟੈਕਟ ਨੰਬਰ ਹੈ double nine double eight double three six three four eight।
ਸਤਿ ਸ਼੍ਰੀ ਅਕਾਲ ਜੀ, ਕਿਵੇਂ ਹੋ ਤੁਸੀਂ ਸਾਰੇ? ਸੋ ਆਪਣੇ ਕੋਲ ਮੇਨ ਇੱਕ ਆ ਵੀ ਕੁਐਸਚਨ ਪੁੱਛਿਆ ਜਾ ਰਿਹਾ ਸੀ ਕਿ ਇਹ ਕੋਰਸ ਕਿਹਨਾਂ ਲਈ ਆ, ਤਾਂ ਮੈਂ ਇਹ ਕਲੀਅਰ ਕਰਨਾ ਚਾਹੁੰਦੀ ਹਾਂ ਕਿ ਇਹ ਕੋਰਸ ਬਿਗਨਰਸ ਲਈ ਆ ਤੇ ਇਹਦੇ ਵਿੱਚ ਤੁਹਾਨੂੰ basic eye makeup, basic party makeup ਤੋਂ ਲੈ ਕੇ ਬ੍ਰਾਈਡਲ ਤੱਕ ਕਵਰ ਕਰਵਾਇਆ ਜਾਏਗਾ ਤੇ ਇਹਦੇ ਵਿੱਚ ਤੁਹਾਨੂੰ ਕੁਝ ਹੇਅਰ ਸਟਾਈਲਸ ਵੀ ਸਿਖਾਏ ਜਾਣਗੇ ਬੇਸਿਕ ਟੂ ਐਡਵਾਂਸ। ਸਤਿ ਸ਼੍ਰੀ ਅਕਾਲ ਜੀ।